ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back ਜੀ Kawar Batth Pigeons। ਤੇ ਜਿੱਦਾਂ ਕਿ ਸਾਰਿਆਂ ਨੂੰ ਪਤਾ ਜੀ, ਜੇਠ 2024 ਦਾ ਜਿਹੜਾ ਵਾ ਉਹ ਸ਼ੌਂਕ ਦਾ ਆਗਾਜ਼ ਵਿਸਾਖ ਦੇ ਪੰਜਵੇਂ ਐਤਵਾਰ ਤੋਂ ਜਿਹੜਾ ਸ਼ੁਰੂ ਹੋਇਆ ਹੋਇਆ ਵਾ, ਠੀਕ ਹੈ ਜੀ। ਤੇ ਸਾਡੇ ਵਿੱਚ ਅੱਜ ਜੀ ਅਸੀਂ ਅਕਸਰ ਨਾਂ ਸੁਣਿਆ ਵਾ, ਗਰੁੱਪਾਂ ਦੇ ਵਿੱਚ ਵੀ ਬੜੀ ਵਾਰੀ ਜ਼ਿਕਰ ਹੋਇਆ ਜੀ ਮਾਣੇ ਉਸਤਾਦ ਜੀ ਹੋਣੀ ਬੈਲਜੀਅਮ ਵਾਲੇ। ਤੇ ਬੜੇ ਦਿਲੋਂ ਖਵਾਹਿਸ਼ ਹੈਗੀ ਸੀ ਸਾਡੀ ਵੀ ਮਿਲਣ ਦੀ, ਤੇ ਅੱਜ ਉਸਤਾਦ ਜੀ ਹੋਣਾਂ ਨਾਲ ਸਾਡੇ ਰਾਬਤੇ ਹੋ ਗਏ ਆ ਜੀ, ਤੇ ਬਹਿ ਕੇ ਗੱਪਸ਼ਪ ਲਾਵਾਂਗੇ ਤੇ ਨਾਲ ਇਹਨਾਂ ਕੋਲ ਪੁੱਛਾਂਗੇ ਕਿ ਇਸ ਟਾਈਮ ਕਬੂਤਰਬਾਜ਼ੀ ਜਿਹੜੀ ਅੰਮ੍ਰਿਤਸਰ ਦੀ ਆ, ਉਹ ਪਾਰ ਦੀ ਕਬੂਤਰਬਾਜ਼ੀ ਦਾ ਮੁਕਾਬਲਾ ਕਰਦੀ ਪਈ ਆ ਕਿ ਨਹੀਂ ਕਰਦੀ ਪਈ। ਤੇ ਕੋਈ ਪੁਰਾਣੀਆਂ ਯਾਦਾਂ, ਕੋਈ ਪੁਰਾਣੇ ਕਿੱਸੇ ਸ਼ੇਅਰ ਕਰਾਂਗੇ ਜੀ, ਕਿੱਦਾਂ ਕਬੂਤਰਬਾਜ਼ੀ ਦੇ ਵਿੱਚ, ਕਿਉਂਕਿ ਜਿੰਨੀ ਸਾਡੀ ਉਮਰ ਆ, ਓਨਾ ਉਸਤਾਦ ਜੀ ਨਾਲ ਜਿਹੜਾ ਤਜਰਬਾ ਹੋਣਾ ਵਾ, ਠੀਕ ਹੈ ਜੀ। ਨਾਲ ਸਾਡੇ ਜੀ ਰਾਜੂ ਉਸਤਾਦ ਜੀ ਹੋਣੀ ਬੈਠੇ ਹੋਏ ਆ, ਤੇ ਇਹਨਾਂ ਨੂੰ ਵੀ ਤੁਸੀਂ ਅੱਗੇ ਅਕਸਰ ਵੀਡੀਓ ਦੇ ਵਿੱਚ ਮਿਲੇ ਹੋਏ ਜੋ। ਤੇ ਨਾਲੇ ਤੁਹਾਨੂੰ ਕੋਈ ਅੱਜ ਪੁਆਇੰਟ ਸ਼ੁਆਇੰਟ ਲੈ ਕੇ ਦਿੰਨੇ ਆ, ਕੋਈ ਟਿਪ ਸ਼ਿਪ ਲੈ ਕੇ ਦਿੰਨੇ ਆ। ਤੇ ਜਿੱਦਾਂ ਗਰਮੀ ਦਾ ਦੌਰ ਅੱਜ ਕੱਲ੍ਹ ਸਾਰਿਆਂ ਨੂੰ ਪਤਾ ਹੀ ਆ ਜਿਹੜਾ ਚੱਲ ਰਿਹਾ ਵਾ, ਤੇ ਹੱਥ ਜੋੜ ਕੇ ਬੇਨਤੀ ਆ, ਕੋਈ ਮੇਰਾ ਭਰਾ ਜਾਨਵਰਾਂ ਨਾਲ ਧੱਕਾ ਨਾ ਕਰਿਓ। ਤੇ ਅਸੀਂ ਆਪਣੀ ਗੱਲ ਤੇ ਫੇਰ ਕਾਇਮ ਹੈਗੇ ਆ ਜੀ, ਨਾ ਤੱਤੇ ਕਰਿਓ ਕਬੂਤਰਾਂ ਨੂੰ ਤੇ ਨਾ ਬਹੁਤੇ ਠੰਡੇ ਕਰਿਓ। ਤੇ ਇੱਕ ਲਫ਼ਜ਼ ਹੈਗਾ ਜੀ ਮੁਤਦਿਲ, ਜੇ ਕਿਸੇ ਨੂੰ ਪਤਾ ਹੋਊਗਾ ਕਮੈਂਟ ਕਰਕੇ ਦੱਸ ਦਿਓ। ਤੇ ਬਾਕੀ ਉਹਦਾ ਅੱਜ ਪਰਦਾ ਵੀ ਚੁੱਕ ਦਿੰਦੇ ਆ, ਮੁਤਦਿਲ ਕਿਹਨੂੰ ਕਹਿੰਦੇ ਆ। ਸੀਨੀਅਰ ਉਸਤਾਦ ਜੀ ਬੈਠੇ ਆ ਤੇ ਅੱਜ ਇਹਨਾਂ ਕੋਲੋਂ ਆਪਾਂ ਜਵਾਬ ਲਵਾਂਗੇ। ਤੇ ਕਿਉਂਕਿ ਆਉਣ ਵਾਲੇ ਅਜੇ ਤਿੰਨ ਐਤਵਾਰ ਜਿਹੜੇ ਉੱਡਣੇ ਆ ਨਾ, ਉਹਦੇ ਵਿੱਚ ਜਿਹੜਾ ਵੀ ਵੀਰ 44, 45 ਟੈਂਪਰੇਚਰ 'ਚ ਮੁਤਦਿਲ ਕਰਕੇ ਕਬੂਤਰ ਛੱਡੇਗਾ ਤੇ ਉਹਨਾਂ ਦੇ ਪਰਿੰਦੇ ਬਿਲਕੁਲ ਉੱਡ ਕੇ ਬੈਠਣਗੇ। ਜਿਹੜਾ 1 2 3 ਰੈਡੀ ਸਟੈਡੀ ਗੋ ਅਸਮਾਨ 'ਚ ਜਾਏਗਾ, ਉੱਡ ਕੇ ਬੈਠੇਗਾ। ਤੇ ਜਿਹੜਾ ਗਰਮੀ ਦੀ ਲਸ 'ਚ ਆ ਗਿਆ, ਉਹਨੇ ਭਾਈ 11, 12 ਵਜੇ ਆਪਣਾ ਮੂੰਹ ਪੁੱਟ ਜਾਣਾ ਵਾ। ਤੇ ਜਿਹੜਾ 12 ਟੱਪ ਗਿਆ, ਉਹ ਫਿਰ ਪਿਛਲੇ ਘਰਾਂ 'ਚ ਹੀ ਬੈਠੇਗਾ, ਠੀਕ ਹੈ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਮਾਣੇ ਉਸਤਾਦ ਜੀ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਕੀ ਹਾਲ ਚਾਲ ਜੋ? ਸਾਈ ਬੜੇ ਚਿਰ ਤੋਂ ਸਾਡੇ ਵੀਰਾਂ ਭਰਾਵਾਂ ਦੀਆਂ ਵੀ ਜਿਹੜੀਆਂ ਨਾ ਖਵਾਹਿਸ਼ਾਂ ਹੈਗੀਆਂ ਸੀ, ਸੱਜਣਾ ਭਰਾਵਾਂ ਦੀਆਂ, ਕਿ ਮਾਣੇ ਉਸਤਾਦ ਜੀ ਹੋਣਾਂ ਦੇ ਕਿਤੇ ਛੱਤ ਤੇ ਜਾਇਓ ਤੇ ਸ਼ੌਂਕ ਕਰਾਇਓ। ਤੇ ਅਸੀਂ ਉਹਨਾਂ ਨਾਲ ਵਾਅਦਾ ਕੀਤਾ ਸੀ ਵੀ ਜਦੋਂ ਵੀ ਕਿਤੇ ਉਸਤਾਦ ਜੀ ਨਾਲ ਰਾਬਤਾ ਹੋਇਆ ਤੇ ਉਹਨਾਂ ਕੋਲ ਟਾਈਮ ਲਵਾਂਗੇ। ਤੇ ਟਾਈਮ ਅਸੀਂ ਅੱਜ ਤੁਹਾਡੇ ਕੋਲ ਜ਼ਰੂਰ ਲਵਾਂਗੇ। ਤੇ ਪਰ ਕਈ ਵੀਰਾਂ ਨੇ ਮਤਲਬ ਕਿ ਨਾਮ ਹੀ ਸੁਣਿਆ ਇਕੱਲਾ, ਅਸੀਂ ਵੀ ਖੁਦ ਨਾਮ ਹੀ ਸੁਣਿਆ ਸੀ ਤੇ ਪਹਿਲੀ ਵਾਰੀ ਅੱਜ ਤੁਹਾਡੇ ਦਰਸ਼ਨ ਕਰ ਰਹੇ ਹਾਂ ਜੀ। ਤੇ ਬਾਕੀ ਤੁਹਾਨੂੰ ਅੱਜ ਕੁਝ ਸਵਾਲ ਜਵਾਬ ਵੀ ਉਸਤਾਦ ਜੀ ਨਾਲ ਨਾ ਗੱਪਸ਼ਪ ਲਾਉਂਦੇ ਆ। ਤੇ ਪਹਿਲਾਂ ਤੇ ਉਸਤਾਦ ਜੀ ਸਾਨੂੰ ਇਹ ਦੱਸੋ ਕਿ ਫੋਰਨ ਤੋਂ ਤੁਸੀਂ ਆਏ ਜੋ, ਠੀਕ ਹੈ ਜੀ, ਮਹਾਰਾਜ ਨੇ ਬੜਾ ਵਧੀਆ ਤੁਹਾਡਾ ਹੱਥ ਸੁਖਾਲਾ ਕੀਤਾ ਹੋਇਆ ਵਾ, ਠੀਕ ਹੈ ਜੀ। ਤੇ ਸਾਡੇ ਚੈਨਲ ਵੱਲੋਂ ਵੀ ਤੁਹਾਨੂੰ ਜਿਹੜਾ ਵਾ ਬਹੁਤ ਬਹੁਤ ਧੰਨਵਾਦ ਕਿ ਕਬੂਤਰਬਾਜ਼ੀ ਨੂੰ ਤੁਸੀਂ ਪ੍ਰਮੋਟ ਕਰਨ ਡਏ ਜੋ, ਜਿੱਦਾਂ ਲਕਸ਼ਮਣ ਵੀਰ ਜੀ ਨਾਲ ਵੀ ਤੁਸੀਂ ਸਪੋਰਟ ਕੀਤੀ ਆ। ਆਲ ਅੰਮ੍ਰਿਤਸਰ 'ਚ ਉੱਦਾਂ ਵੀ ਕੋਈ ਕੱਪ ਸ਼ੱਪ ਉੱਡਦੇ ਪਏ ਆ ਹਨਾ, ਉਹਨਾਂ ਉੱਤੇ ਵੀ ਤੁਸੀਂ ਨਾਮ ਕਈ ਅਨਾਉਂਸਮੈਂਟ ਕੀਤੇ ਹੋਣਗੇ ਇਲਾਕਿਆਂ ਦੇ ਵਿੱਚ, ਜਾਂ ਸੀਨੀਅਰ ਕਮੇਟੀ ਮੈਂਬਰ ਕੋਈ ਕੀਤੀ ਹੋਏਗਾ, ਸਹਿਯੋਗ ਕੀਤਾ ਹੋਏਗਾ। ਸਹਿਯੋਗ NRI ਵੀਰਾਂ ਦਾ ਸਹਿਯੋਗ ਤੇ ਚਾਹੀਦਾ ਵਾ। ਜਿਸ ਤਰ੍ਹਾਂ ਇੱਕ ਕਬੱਡੀ ਗੇਮ ਹੈਗੀ ਆ, ਉੱਦਾਂ ਕਬੂਤਰਬਾਜ਼ੀ ਵੀ ਹੁਣ ਗੇਮ ਜਿਹੜੀ ਆ, ਕਈ ਹਾਈ ਫਾਈ ਹੋ ਗਈ ਹੋਈ ਆ। ਤੇ ਤੁਹਾਡੇ ਹਿਸਾਬ ਨਾਲ ਉਸਤਾਦ ਜੀ, ਕਬੂਤਰਬਾਜੀ ਹੁਣ ਦੀ ਚ ਤੇ ਪਹਿਲੀ ਚ ਕੋਈ ਫਰਕ ਪਿਆ ਵਾ? ਪਿਆ ਫਰਕ ਸਹੀ? ਜ਼ਿਆਦੀ ਹੋ ਗਈ ਆ। ਉਸਤਾਦ ਜੀ, ਤੁਹਾਡੇ ਦੌਰ ਦੇ ਵਿੱਚ, ਪਹਿਲੇ ਟਾਈਮ ਦੇ ਵਿੱਚ, ਮਤਲਬ ਕਿ ਇੰਨੀਆਂ ਸ਼ੀਲਡਾਂ, ਇੰਨੇ ਕੱਪ ਆਰਗੇਨਾਈਜ਼ ਹੁੰਦੇ ਹੁੰਦੇ ਸੀ ਪਹਿਲਾਂ ਕਿਤੇ?
ਪਹਿਲਾਂ ਸ਼ਰਤਾਂ ਹੀ ਲੱਗਦੀਆਂ ਹੁੰਦੀਆਂ।
ਸਿੱਧੀਆਂ 1 ਟੂ 1 ਬਾਜ਼ੀਆਂ ਹੀ ਲੱਗਦੀਆਂ ਹੁੰਦੀਆਂ ਨਾ, ਉਹ ਵੀ ਹਿੱਟ ਵਾਲੀਆਂ।
ਹਾਂਜੀ, 101 ਰੁਪਈਆ ਤੇ ਪੰਜ ਕਬੂਤਰ।
ਲਓ ਜੀ, ਇਹ ਕਿੰਨੇ ਸਾਲ ਦੀ ਗੱਲ ਹੈ ਉਸਤਾਦ ਜੀ?
ਬਹੁਤ ਚਿਰ ਹੋ ਗਿਆ।
ਫਿਰ ਵੀ ਅੰਦਾਜ਼ਾ ਕੋ 30-35 ਸਾਲ। ਲਓ ਜੀ, ਜਿੱਦਾਂ 40 ਸਾਲ ਪੁਰਾਣੀ ਗੱਲ ਹੈ ਤੇ ਮੇਰੀ ਖੁਦ ਦੀ ਉਮਰ 32 ਸਾਲ ਆ, ਤੇ ਤੁਸੀਂ ਆਪ ਹਿਸਾਬ ਲਾ ਲਓ, 8 ਸਾਲ ਹੋਰ ਉੱਤੇ ਲਾ ਲਓ, 40 ਸਾਲ ਪਹਿਲਾਂ ਦੀ ਕਬੂਤਰਬਾਜੀ ਤੇ ਉਸ ਦੌਰ ਦੇ ਵਿੱਚ 101 ਰੁਪਈਆ ਬੜਾ ਮਾਇਨੇ ਰੱਖਦਾ ਹੈ ਉਸਤਾਦ ਜੀ, ਹਨਾ? ਤੇ ਅੱਜ 101 ਜਿਹੜਾ ਵਾ ਉਹ ਲੱਖ ਦੀ ਬਰਾਬਰੀ ਕਰਦਾ, ਹਨਾ? ਤੇ ਕਬੂਤਰਬਾਜੀ ਫਾਸਟ ਹੋਈ ਆ, ਜ਼ਿਆਦੀ ਹੋਈ ਆ। ਤੇ ਜਿੱਦਾਂ ਕਿ ਉਸਤਾਦ ਜੀ ਲਹਿੰਦੇ ਪੰਜਾਬ ਦੇ ਵਿੱਚ ਆਂਹਦੇ ਆ ਕਿ ਲਾਹੌਰ ਦਾ ਮੁਕਾਬਲਾ ਇਸ ਟਾਈਮ ਤੁਹਾਡੇ ਅੰਦਾਜ਼ੇ ਨਾਲ ਅੰਮ੍ਰਿਤਸਰ ਕਰ ਰਿਹਾ ਵਾ, ਪਹੁੰਚ ਗਿਆ ਲੈਵਲ ਤੇ ਕਿ ਅਜੇ ਪਿੱਛੇ ਥੋੜ੍ਹਾ?
ਪੂਰਾ ਕਰ ਰਿਹਾ।
ਕਰ ਰਿਹਾ ਵਾ। ਜਿੱਦਾਂ ਕਿ ਉੱਥੇ ਸ਼ਾਮ ਦੀਆਂ ਪਰਵਾਜ਼ਾਂ ਸੁਣੀ ਦੀਆਂ ਸੀ, ਹਨਾ, 4-4, 5-5 ਵਜੇ, ਤੇ ਇਸ ਟਾਈਮ ਆਪਣੇ ਵੀ ਐਸਾ ਦੌਰ ਆ ਗਿਆ ਵਾ ਇੱਧਰ ਕਿ ਕਬੂਤਰ ਬੜੀਆਂ ਲੰਮੀਆਂ ਗੇਮਾਂ ਹੋ ਗਈਆਂ ਵਾ, ਪੂਰੀ ਟੱਕਰ ਹੋ ਗਈ ਆ। ਸਹੀ ਕਬੂਤਰ ਚੰਗੇ ਹੋ ਗਏ ਆ ਕਿ ਦਾਣਾ ਪਾਣੀ ਚੰਗਾ ਹੋ ਗਿਆ ਵਾ?
ਦਾਣਾ ਪਾਣੀ ਵੀ ਚੰਗਾ ਤੇ ਕਬੂਤਰ ਵੀ ਚੰਗੇ।
ਕਬੂਤਰ ਵੀ ਚੰਗੇ ਹੋ ਗਏ। ਇਹ ਉਸਤਾਦ ਜੀ ਕਬੂਤਰ ਪੈਸੇ ਨੇ ਬਾਹਰ ਕੱਢਤੇ ਆ, ਕੱਢਤੇ ਆ ਨਾ, ਪਰ ਚਲੋ ਪੈਸੇ ਨੇ ਕਬੂਤਰ ਤੇ ਬਾਹਰ ਕੱਢਤੇ ਆ, ਪਰ ਮਾੜੇ ਬੰਦੇ ਦਾ ਸ਼ੌਂਕ ਥੋੜ੍ਹਾ ਔਖਾ ਹੋ ਗਿਆ, ਹਨਾ। ਤੇ ਸਾਡੀ ਗੁਜ਼ਾਰਿਸ਼ ਹੈਗੀ ਹੈ ਜੀ, ਕਈ ਵੀਰਾਂ ਨੇ ਸਾਨੂੰ ਕਿਹਾ ਹੋਇਆ ਵਾ, ਤੇ ਇਹ ਅਸੀਂ ਜਿਹੜੀ ਅੱਜ ਗੁਜ਼ਾਰਿਸ਼ ਸੀਨੀਅਰ ਕਮੇਟੀ ਮੈਂਬਰਾਂ ਸਾਡੇ ਨਾਲ ਬੈਠੇ ਆ ਜੀ, ਰਾਜੂ ਉਸਤਾਦ ਜੀ ਹੋਣੀ, ਤੇ ਇਹਨਾਂ ਅਗਾੜੀ ਵੀ ਅਸੀਂ ਇੱਕ ਬੇਨਤੀ ਰੱਖਾਂਗੇ ਜੀ ਕਿ ਠੀਕ ਹੈ ਉਸਤਾਦ ਜੀ, ਜਿਹੜਾ ਨਾ ਉਹ ਰਹਿ ਗਿਆ ਸੀ ਸੁਖਦੇਵ ਵੀਰ ਜੀ ਹੋਣੀ, ਜਿਨ੍ਹਾਂ ਨੇ ਸ਼ੀਲਡਾਂ ਜਿਹੜੀਆਂ ਸੀ ਉਹਦਾ ਸਹਿਯੋਗ ਕੀਤਾ ਸੀ ਜੀ ਲਕਸ਼ਮਣ ਵੀਰ ਜੀ ਉਹਨਾਂ ਨੂੰ, ਤੇ ਉਹ ਇੱਥੇ ਅੱਜ ਹਾਜ਼ਰ ਨਹੀਂ ਹੋ ਸਕੇ, ਤੇ ਉਹਨਾਂ ਦਾ ਜਿਹੜਾ ਮਾਨ ਸਨਮਾਨ ਆ, ਠੀਕ ਹੈ ਜੀ, ਤੇ ਉਹ ਆਪਣੇ ਉਸਤਾਦ ਜੀ ਉਹਨਾਂ ਨੂੰ ਉਹਨਾਂ ਦੇ ਹੱਥ ਪਹੁੰਚਾ ਰਹੇ ਆ ਜੀ, ਠੀਕ ਹੈ ਜੀ, ਵਿੱਕੀ ਉਸਤਾਦ ਜੀ ਉਹਨਾਂ ਦੇ ਹੱਥ, ਠੀਕ ਹੈ ਜੀ। ਹਾਂਜੀ ਜੀ, ਅੱਜ ਕੱਲ੍ਹ ਤੇ ਵੇਖ ਲਓ ਸਾਰਿਆਂ ਦੀਆਂ ਜਿੱਦਾਂ ਮਾਨੇ ਉਸਤਾਦ ਜੀ ਸੂਈਆਂ ਅੜੀਆਂ ਹੋਈਆਂ ਵਾ ਟੈਡੀ ਗੋਲਡਨ ਡੱਬ ਵਾਲੇ, ਠੀਕ ਹੈ ਜੀ। ਤੇ ਪੁਰਾਣੀਆਂ ਨਸਲਾਂ ਜਿੱਦਾਂ ਕਿ ਤੁਸੀਂ ਦੱਸਿਆ ਹੋਇਆ ਵਾ ਕਿ ਜੌਂਸਰੇ, ਚੀਨੇ, ਹਨਾ, ਸ਼ਾਹਸਰੇ, ਇਦਾਂ ਦੇ ਪਰਿੰਦੇ ਹੁੰਦੇ ਸੀ। ਅੱਜ ਕੱਲ੍ਹ ਤੇ ਉਹ ਦੇਖਣ ਨੂੰ ਨਹੀਂ ਮਿਲਦੇ।
ਉਹੀ ਉੱਡਦੇ, ਚੀਨੇ ਹੀ ਉੱਡਣ ਸਾਡੇ ਕੋਲ।
ਵੇਖ ਲਓ ਜੀ, ਮਾਨੇ ਉਸਤਾਦ ਜੀ ਉਹਨਾਂ ਦੇ ਅੱਜ ਵੀ ਚੀਨੇ ਕਬੂਤਰ ਉੱਡਦੇ ਪਏ ਜੋ।
ਚੀਨੀ ਕਬੂਤਰੀ 2-2:30 ਵਜੇ ਬੈਠੀ ਆ।
ਲਓ ਜੀ, 2:30 ਵਜੇ ਬੈਠੀ ਆ ਕੱਲ੍ਹ ਵੀਰਵਾਰ। ਇੱਕ ਨਿੰਜਾ ਦੇ। ਲਓ ਜੀ, ਇਹ ਚੀਨੀ ਕਬੂਤਰੀ ਆ ਤੇ ਤੁਸੀਂ ਆਪ ਹਿਸਾਬ ਲਾ ਲਓ, ਇੱਕ ਬੰਨੇ ਟੈਡੀ ਨੂੰ ਉਡਾ ਲਓ ਤੇ ਇੱਕ ਬੰਨੇ ਚੀਨੀ ਨੂੰ ਉਡਾ ਲਓ, ਤੇ ਮੇਰੇ ਹਿਸਾਬ ਦੇ ਨਾਲ ਫਿਰ ਚੀਨੀ ਮੁਕਾਬਲਾ ਵੱਧ ਕਰ ਜਾਏਗੀ।
ਉਸੇ ਨੇ ਸ਼ਾਹ ਪੂਛਾ ਬੈਠਾ ਨਾਲ 2 ਵਜੇ ਬੱਤੀ।
2:32 ਦੇ। ਲਓ ਜੀ, ਵੇਖ ਲਓ। ਤੇ ਉਸਤਾਦ ਜੀ, ਫਿਰ ਕਿਉਂ ਆਪਾਂ ਟੈਡੀਆਂ ਗੋਲਡਾਂ ਦੇ ਪਿੱਛੇ ਚੱਲ ਗਏ ਆਂ? ਇੱਕ ਉਪਰਾਲਾ ਕਰਨਾ ਚਾਹੀਦਾ ਉਸਤਾਦ ਜੀ, ਸੀਨੀਅਰ ਜੋ ਤੁਸੀਂ, ਕਿ ਪੁਰਾਣੀਆਂ ਬਰੀਡਸ ਅੱਗੇ ਆਉਣ।
ਕਿਸੇ ਵੀ ਰੰਗ ਨੂੰ ਤਵੱਜੋ ਨਹੀਂ ਦੇਣੀ ਚਾਹੀਦੀ, ਕਬੂਤਰ ਦੀ ਨਸਲ ਨੂੰ, ਉਹਦੀ ਡਾਰ ਨੂੰ ਤਵੱਜੋ ਦੇਣੀ ਚਾਹੀਦੀ ਹੈ, ਰੰਗ ਨੂੰ ਕੋਈ ਤਵੱਜੋ ਨਹੀਂ ਦੇਣੀ ਚਾਹੀਦੀ।
ਕੋਈ ਤਵੱਜੋ ਨਹੀਂ ਦੇਣੀ ਚਾਹੀਦੀ।
ਕਿਸੇ ਤਰ੍ਹਾਂ ਦੀ ਕੋਈ ਤਵੱਜੋ ਨਹੀਂ ਦੇਣੀ ਚਾਹੀਦੀ। ਬਿਲਕੁਲ। ਜਿਹੜਾ ਹਰਾ ਉੱਡ ਕੇ ਦਿਖਾਵੇ, ਉਹਨੂੰ ਸ਼ਾਬਾਸ਼ ਦਿਓ। ਜਿਹੜਾ ਕੋਈ ਜਾਗ ਉੱਡ ਕੇ ਦਿਖਾਉਂਦਾ, ਉਹਨੂੰ ਸ਼ਾਬਾਸ਼ ਦਿਓ। ਜਿਹੜਾ ਕਬੂਤਰ ਚੰਗਾ ਉੱਡ ਕੇ ਆਉਂਦਾ, ਉਹਨੂੰ ਸ਼ਾਬਾਸ਼ ਦਿਓ।
ਤੇ ਜਿੱਦਾਂ ਕਿ ਉਸਤਾਦ ਜੀ ਕਈ ਵਾਰੀ ਆ ਸਿਆਲਕੋਟੀ ਮੋਤੀਆਂ ਵਾਲੇ ਕਬੂਤਰ ਹੁੰਦੇ ਜਿੱਦਾਂ ਹਨਾ, ਉਹਨਾਂ ਨੂੰ ਚੁੱਕ ਕੇ ਬਾਹਰ ਮਾਰ ਦਿੰਦੇ, ਲੋ ਜੀ ਇਹਦੇ ਵਿੱਚ ਮਲਵਈਆਂ ਦਾ ਕ੍ਰੋਸ ਹੈਗਾ, ਕੋਈ ਦਾਅਵਾ ਤੇ ਹੈ ਨਹੀਂਗਾ, ਤੇ ਫਿਰ ਕਿੱਦਾਂ ਕੱਢ ਦਿੰਦੇ?
ਕਿਸੇ ਨੂੰ ਕੋਈ ਨਹੀਂ।
ਪਛਾਣ ਤਾਂ ਨਹੀਂ ਨਾ ਕੋਈ, ਦਾਅਵਾ ਕੋਈ ਚੀਜ਼ ਦਾ ਨਹੀਂ ਹੈਗਾ।
ਪੱਕਾ ਦਾਅਵਾ ਨਹੀਂ ਹੈਗਾ।
ਲੋ ਜੀ, ਅਸੀਂ ਚੱਲਦੀ ਵੀਡੀਓ ਦੇ ਵਿੱਚ ਹੀ ਆਪਾਂ ਆਪਣੇ ਚੈਨਲ ਵੱਲੋਂ ਕਹਿੰਦੇ ਆ ਜੀ, ਜੇ ਕੋਈ ਸਾਨੂੰ ਪੱਕਾ ਦਾਅਵਾ ਕਰਦੇ ਤੇ ਸਾਡੇ ਵੱਲੋਂ 2000 ਰੁਪਇਆ ਇਨਾਮ ਉਸੇ ਟਾਈਮ ਦਿੱਤਾ ਜਾਏਗਾ।
ਦਾਅਵਾ ਨਹੀਂ ਹੈਗਾ।
ਲੋ ਜੀ, ਇਹ ਇੰਨੇ ਸੀਨੀਅਰ ਉਸਤਾਦ ਸਾਹਿਬਾਨ ਜੀ ਬੈਠੇ ਆ, 40 40 50 50 ਸਾਲ ਦੇ ਤਜਰਬੇ ਆ, ਤੇ ਜੇ ਇਹਨਾਂ ਦੇ ਮੂੰਹਾਂ ਦੀਆਂ ਹੀ ਆ ਜਿਹੜੀਆਂ ਵਾ ਲਫ਼ਜ਼ ਹੈਗੇ ਉਸਤਾਦ ਜੀ ਨਾਲ ਦੇ ਕਿ ਦਾਅਵਾ ਕੋਈ ਨਹੀਂਗਾ, ਸਿਰਫ ਅੰਦਾਜ਼ਾ ਹੈਗਾ, ਅੰਦਾਜ਼ਾ ਹੀ ਆ ਹਨਾ। ਤੇ ਜਿੱਦਾਂ ਕਿ ਉਸਤਾਦ ਜੀ ਵੈਸੇ ਚਲੋ ਟੈਡੀ ਕਹਿੰਦੇ ਤੇ ਹੈ ਵਾ, ਹਰੇਕ ਟੈਡੀ ਸਾਈ ਤੁਹਾਡੇ ਹਿਸਾਬ ਨਾਲ ਉੱਡਦਾ?
ਹਰ ਟੈਡੀ ਨਹੀਂ ਉੱਡਦਾ।
ਹਰ ਟੈਡੀ ਨਹੀਂ ਨਾ ਉੱਡਦਾ। ਲਓ ਭਾਈ ਸੁਣ ਲਓ ਮੇਰੇ ਭਰਾ, ਕਈ ਵਾਰੀ ਮੇਰੀਆਂ ਗੱਲਾਂ ਤੇ ਕਈ ਕਮੈਂਟ ਕਰਦੇ ਹੁੰਦੇ ਆ ਜੀ ਟੈਡੀ ਬੜੇ ਉੱਡਦੇ ਆ, ਤੇ ਸਭ ਦੀ ਆਪੋ ਆਪਣੀ ਪਸੰਦ ਆ, ਹਰੇਕ ਟੈਡੀ ਭਾਈ ਨਹੀਂ ਉੱਡਦਾ, ਟੈਡੀ ਵੀ ਕੋਈ ਕੋਈ ਉੱਡਦਾ ਵਾ, ਠੀਕ ਆ ਜੀ। ਤੇ ਉਸਤਾਦ ਜੀ ਵੈਸੇ ਤੁਸੀਂ ਟੈਡੀ ਬਰੀਡ ਜਿਹੜੀ ਉੱਡਦੀ ਆ ਹਨਾ, ਉਹਦੀ ਮੇਨ ਨਿਸ਼ਾਨੀ ਕੀ ਹੁੰਦੀ ਆ ਜਿਹੜਾ ਅਸਮਾਨੀ ਟੈਡੀ ਆ?
ਕਹਿੰਦੇ ਤਾਂ ਹੈ ਟੈਡੀ ਜਿਹਦੇ ਨੱਕ ਦੇ ਵਿੱਚ ਚਿੱਟਾ ਹੁੰਦਾ ਉੱਤੇ, ਉਹਨੂੰ ਕਹਿੰਦੇ ਟੈਡੀ।
ਟੈਡੀ ਕਹਿੰਦੇ, ਕਾਂਟੇ ਵਾਲਿਆਂ ਨੂੰ ਵੀ ਟੈਡੀ ਕਹਿੰਦੇ ਆ। ਅੱਛਾ ਬਿਲਕੁਲ। ਲੋ ਜੀ, ਇੱਥੇ ਵੇਖ ਲਓ ਸਾਰਿਆਂ ਦੇ ਵਿਚਾਰ ਨਹੀਂ ਰਲਦੇ ਮਿਲਦੇ ਹੈਗੇ, ਤੇ ਇਹਨਾਂ ਦੇ ਵਿਚਾਰ ਇਹਨਾਂ ਦੇ ਨਾਲ ਆ, ਮੇਰੇ ਵਿਚਾਰ ਮੇਰੇ ਨਾਲ ਆ। ਤੇ ਮੈਂ ਹੁਣੇ ਕੁਐਸਚਨ ਕੀਤਾ ਜੀ ਉਸਤਾਦ ਜੀ ਨਾਲ ਨੂੰ ਕਿ ਚਿੱਟੀ ਅੱਖ ਵਾਲੇ ਟੈਡੀ ਜ਼ਿਆਦਾ ਉੱਡਦੇ ਆ ਕਿ ਲਾਲ ਡੋਰੇ ਵਾਲੇ ਉੱਡਦੇ ਆ, ਠੀਕ ਹੈ ਜੀ। ਪਹਿਲਾਂ ਮੈਂ ਆਪਣਾ ਵਿਊ ਪੁਆਇੰਟ ਦੇ ਦੇਣਾ ਜੀ, ਜਿਹਨੂੰ ਮੈਂ ਟੈਡੀ ਮੰਨਦਾ ਵਾਂ। ਮੈਂ ਟੈਡੀ ਉਸ ਕਬੂਤਰ ਨੂੰ ਮੰਨਦਾ ਵਾਂ ਜਿਹਦੇ ਪਿੱਛੇ ਹਲਕਾ ਪਿੰਕ ਡੋਰਾ ਹੋਏਗਾ, ਠੀਕ ਹੈ ਜੀ। ਬਾਕੀ ਉਸਤਾਦ ਜੀ ਨੇ ਕਿਹਾ ਕਿ ਚਿੱਟੀ ਅੱਖ ਵਾਲੇ ਜ਼ਿਆਦਾ ਉੱਡਦੇ ਆ, ਆਪੋ ਆਪਣਾ ਟੇਸਟ ਹੈ ਜੀ, ਠੀਕ ਹੈ ਜੀ। ਤੇ ਬਾਕੀ ਹਰ ਕੋਈ ਟੈਡੀ ਨਹੀਂ ਉੱਡਦਾ, ਸੁਰਖੀ ਬਿੰਦੀ ਪਿੱਛੇ ਨਾ ਲੱਗਿਆ ਕਰੋ, ਹਨਾ ਉਸਤਾਦ ਜੀ?
ਜਿਹੜਾ ਕਬੂਤਰ ਉੱਡਦਾ ਉਹ ਸਮਝੋ ਟੈਡੀ ਹੈਗਾ, ਜਿਹੜਾ ਉੱਡ ਕੇ ਵਿਖਾਵੇ, ਚੀਨਾ ਹੋਵੇ,
ਅਸਮਾਨ 'ਚ ਉੱਡ ਕੇ ਵਿਖਾਵੇ ਉਸਤਾਦ ਜੀ, ਉਹਨੂੰ ਹੀ ਟੈਡੀ ਮੰਨੀਏ ਨਾ।
ਉਹੀ ਰਾਜਾ ਹੈ।
ਹਨਾ, ਉਹ ਰਾਜਾ ਵਾ ਨਾ, ਉਹ ਹੀ ਟੈਡੀ ਸਾਡੇ ਭਾ ਦਾ।
ਸਾਡੀ ਚੀਨੀ ਰਾਣੀ ਆ ਇਸ ਵੇਲੇ।
ਇਹ ਵੇਲੇ ਰਾਣੀ ਆ ਜੀ, ਬਿਲਕੁਲ ਬਿਲਕੁਲ।
ਚੀਨੀ ਕਬੂਤਰ, ਸਾਡਾ ਚੀਨਾ ਕਬੂਤਰ ਪਿਛਲੀ ਵਾਰ 2 ਵੱਜ ਕੇ 1 ਵੱਜ ਕੇ 7 ਮਿੰਟ ਤੇ ਬੈਠਾ ਸੀ।
ਬੈਠਾ ਸੀ।
ਸ਼ੀਲਡਾਂ ਜਿੱਤ ਕੇ ਲਿਆਂਦੀਆਂ।
ਲਓ ਜੀ, ਤੇ ਵੇਖ ਲਓ ਭਾਈ।
ਪਹਿਲਾ ਇਨਾਮ, ਦੂਜਾ ਇਨਾਮ, ਤੀਜਾ।
253 ਤੇ ਬੈਠਾ ਸੀ।
ਚਲੋ ਜੀ, ਅੱਜ ਅਸੀਂ ਇੱਥੇ ਇੱਕ ਉਪਰਾਲਾ ਸ਼ੁਰੂ ਕਰਦੇ ਹਾਂ ਨਵਾਂ, ਸਾਰਿਆਂ ਦੇ ਵਿੱਚ ਹੀ ਆਪਾਂ ਅਨਾਉਂਸਮੈਂਟ ਕਰਦੇ ਹਾਂ ਇੱਕ। ਲੋ ਜੀ, ਆਪਾਂ ਇੱਕ ਨਾ ਅਨਾਉਂਸਮੈਂਟ ਇੱਥੇ ਕਰਨ ਲੱਗੇ ਹਾਂ ਜੀ। ਸੀਨੀਅਰ ਉਸਤਾਦ ਜੀ ਹੋਣੀ ਬੈਠੇ ਆ ਸਾਡੇ ਨਾਲ, ਮਾਣੇ ਉਸਤਾਦ ਜੀ ਹੋਣੀ ਬੈਲਜੀਅਮ ਵਾਲੇ, ਠੀਕ ਹੈ ਜੀ, ਨਾਲ ਰਾਜੂ ਉਸਤਾਦ ਜੀ ਹੋਣੀ, ਤੇ ਇੱਧਰ ਵੀ ਵੇਖ ਲਓ ਜੀ ਸਾਰੇ ਸਾਡੇ ਵਿੱਕੀ ਉਸਤਾਦ ਜੀ ਹੋਣੀ, ਲਕਸ਼ਮਣ ਖਲੀਫਾ ਸਾਹਿਬ ਹੋਣੀ, ਸਾਰੇ ਸੀਨੀਅਰਸ ਬੈਠੇ ਹੋਏ ਆ। ਤੇ ਇੱਥੇ ਅੱਜ ਅਸੀਂ ਇੱਕ ਨਵਾਂ ਉਪਰਾਲਾ ਸ਼ੁਰੂ ਕਰਨ ਲੱਗੇ ਹਾਂ ਜੀ ਕਿ ਜਿਹੜੀਆਂ ਪੁਰਾਣੀਆਂ ਬਰੀਡਾਂ ਭੁੱਲ ਗਏ ਹੋਏ ਲੋਕੀ ਜਿਨ੍ਹਾਂ ਨੂੰ, ਜਿੱਦਾਂ ਚੀਨੇ ਹੋ ਗਏ ਹਨਾ, ਤੇ ਕਰਾਸ਼ੂ ਪਰ ਹੋ ਗਿਆ, ਚਿੱਟੇ ਕਰਾਸ਼ੂ ਹੋ ਗਏ ਹਨਾ, ਸ਼ਾਹਸਰੇ ਕਬੂਤਰ ਹੋ ਗਏ, ਉਹਨਾਂ ਨੂੰ ਲੋਕਾਂ ਨੇ ਬੈਕਵਰਡ ਦੇ ਉੱਤੇ ਸੁੱਟਤਾ, ਟੈਡੀ ਗੋਲਡਨਾਂ ਨੂੰ ਜ਼ਿਆਦਾ ਤਵੱਜੋ ਦੇ ਦਿੱਤੀ ਆ, ਠੀਕ ਹੈ ਜੀ। ਜਿਹੜਾ ਮੇਰਾ ਵੀਰ ਕੋਈ ਹਾਂਜੀ ਜੀ, ਇੱਕ ਸਾਡੇ ਵੱਲੋਂ ਨਾ ਦੋ ਅਨਾਉਂਸਮੈਂਟਾਂ ਇੱਥੇ ਆਪਾਂ ਕਰਨ ਜਾ ਰਹੇ ਹਾਂ, ਸਿਰਫ ਉਸਤਾਦ ਜੀ ਨਾਲ ਦੇ ਸਹਿਯੋਗ ਦੇ ਨਾਲ ਕਰਨ ਜਾ ਰਹੇ ਹਾਂ, ਠੀਕ ਹੈ ਜੀ, ਕਿ ਇਹਨਾਂ ਨੇ ਸਾਨੂੰ ਸਹਿਯੋਗ ਕੀਤਾ ਵਾ। ਸਭ ਤੋਂ ਪਹਿਲਾਂ ਤੇ ਇਹ ਜਿਹੜੀਆਂ ਬਰੀਡਾਂ ਬੈਕ ਤੇ ਚਲ ਗਈਆਂ ਹੋਈਆਂ ਵਾ, ਜਿਹੜਾ ਕੋਈ 2025 ਦੇ ਵਿੱਚ 10-12 ਬੱਚੇ ਚੀਨਿਆਂ ਦੇ ਜਾਂ ਯਾਗ ਨਸਲ, ਹਨਾ।
ਉਸੇ ਸਾਲ 24 ਚ ਵੀ ਜਿਹੜਾ ਕੋਈ ਵੱਧ ਕੇ ਬੈਠੇ, ਹਰਾ ਜਾਂ ਚੀਨਾ ਕਬੂਤਰ ਵੱਧ ਕੇ ਬੈਠੇਗਾ, ਉਹਨੂੰ 1100 ਰੁਪਏ ਦਾ ਅਸੀਂ ਦੇਵਾਂਗੇ ਸਪੈਸ਼ਲ।
ਲੋ ਜੀ, ਜਿਹੜਾ ਵੀ ਆ ਹੁਣ 3 ਦਿਨਾਂ ਵਾਲੀ ਜਿਹੜੀ ਸ਼ੀਲਡ ਉੱਡ ਰਹੀ ਆ, ਉਹਦੇ ਵਿੱਚੋਂ ਕਿਸੇ ਦਾ ਕੋਈ ਚੀਨਾ ਕਬੂਤਰ ਜਾਂ ਹਰਾ ਕਬੂਤਰ ਜਿਹੜਾ ਵੀ ਲਾਸਟ ਬੈਠੇਗਾ, ਵੱਧ ਕੇ ਹਿੱਟ ਪਰਵਾਜ ਮਾਰੇਗਾ, ਉਹਨੂੰ ਜਿਹੜਾ ਵਾ 1100 ਰੁਪਿਆ ਇਨਾਮ ਉਸਤਾਦ ਜੀ ਨਾਲ ਵੱਲੋਂ ਦਿੱਤਾ ਜਾਏਗਾ, ਪਲੱਸ 500 ਰੁਪਿਆ Kawar batth ਵੱਲੋਂ ਦਿੱਤਾ ਜਾਏਗਾ ਜੀ। ਜਿਹੜਾ ਕੋਈ ਹਰਾ ਜਾਂ ਸਬਜ਼ ਚੀਨਾ, ਚੀਨਾ ਅਖਬਾਰ ਜਿਹਨੂੰ ਕਹਿੰਦੇ ਆ, ਉਹ ਹਿੱਟ ਮਾਰ ਕੇ ਬੈਠੇਗਾ, ਠੀਕ ਹੈ ਜੀ। 1600 ਰੁਪਿਆ ਇਨਾਮ ਅਸੀਂ ਕਰਤਾ ਜੋ, ਹੋ ਸਕਦਾ ਇਨਾਮ 'ਚ ਵਾਧਾ ਵੀ ਹੋ ਜੇ। ਲਓ ਜੀ, 2100 ਹੋ ਗਿਆ ਜੋ, ਆ 5 ਮਿੰਟਾਂ ਦੇ ਵਿੱਚ 2100 ਰੁਪਿਆ ਹੋ ਗਿਆ ਜੋ ਜੀ। 1100 ਰੁਪਿਆ ਮਾਣੇ ਸਾਹਿਬ ਜੀ ਬੈਲਜੀਅਮ ਵਾਲੇ, 500 ਰੁਪਿਆ ਜੀ ਰਾਜੂ ਸਾਹਿਬ ਜੀ ਨਾਲ ਵੱਲੋਂ ਤੇ 500 ਰੁਪਿਆ ਜੀ Kawar batth ਵੱਲੋਂ। ਲਓ ਜੀ, 500 ਰੁਪਿਆ ਲਕਸ਼ਮਣ ਵੀਰ ਜੀ ਕਲੀਵਾ ਸਾਹਿਬ ਇਹਨਾਂ ਵੱਲੋਂ, 2600 ਰੁਪਿਆ ਹੋ ਗਿਆ ਜੀ।
ਹਰਾ ਜਾਂ ਚੀਨਾ।
3100 ਹੋ ਗਿਆ ਜੀ।
500 ਰੁਪਿਆ ਵੀਰ ਜੀ ਨਾਲ ਵੱਲੋਂ ਵੀ। ਲਓ ਜੀ, 3100 ਹੋ ਗਿਆ ਜੀ।
ਹਰਾ ਜਾਂ ਚੀਨਾ।
ਹਰਾ ਜਾਂ ਚੀਨਾ ਕਬੂਤਰ ਹਿੱਟ ਮਾਰ ਕੇ ਬੈਠੇਗਾ, 3100 ਰੁਪਿਆ ਇਨਾਮ, ਠੀਕ ਹੈ ਜੀ। ਹੋਰ ਜੀ ਆ ਸ਼ਿੰਦੇ ਉਸਤਾਦ ਜੀ ਆ, ਜਿਨ੍ਹਾਂ ਨੇ 500 ਰੁਪਿਆ ਵਧਾਇਆ, 3100 ਹੋ ਗਿਆ ਜੀ। ਲਓ ਜੀ, 500 ਰੁਪਿਆ ਵਿੱਕੀ ਉਸਤਾਦ ਜੀ ਨਾਲ ਵੱਲੋਂ ਵੀ ਜੀ, ਠੀਕ ਹੈ ਜੀ। 31 ਤੇ 5 3600 ਰੁਪਿਆ ਹੋ ਗਿਆ ਜੀ ਹਿੱਟ।
ਹਰੇ ਚੀਨੇ ਨੂੰ।
ਹਰਾ ਕਬੂਤਰ ਜਾਂ ਚੀਨਾ ਕਬੂਤਰ, ਠੀਕ ਹੈ ਜੀ, 3 ਦਿਨ ਵਾਲੀ ਸ਼ੀਲਡ ਦੇ ਵਿੱਚ। ਲਓ ਜੀ, 500 ਹੋਰ ਵੱਧ ਗਿਆ, 36 ਤੇ 5 ਭਾਈ 41, 4100 ਰੁਪਿਆ ਹੋ ਗਿਆ ਜੀ। ਰਾਮ ਵੀਰ ਜੀ ਹੁਣੀ, ਛੋਟੇ ਭਰਾ ਲਕਸ਼ਮਣ ਵੀਰ ਜੀ ਹੁਣਾਂ ਦੇ, ਲਕਸ਼ਮਣ ਵੀਰ ਜੀ ਹੁਣਾਂ ਦੇ ਸ਼ਾਗਿਰਦ ਹੈਗੇ ਆ ਜੀ ਇਹ। 500 ਰੁਪਿਆ ਇਹਨਾਂ ਵੱਲੋਂ ਹੋ ਗਿਆ ਜੀ, 4600 ਰੁਪਿਆ, ਠੀਕ ਹੈ ਜੀ। ਲੋ ਜੀ, 4600 ਪਹਿਲਾਂ 500 ਵਧ ਕੇ 5100 ਹੋ ਗਿਆ ਜੀ। 5100 ਰੁਪਿਆ ਹਿੱਟ ਕਬੂਤਰ ਨੂੰ ਇਨਾਮ ਦੇਵਾਂਗੇ। ਕਬੂਤਰ ਹਰਾ ਜਾਂ ਚੀਨਾ ਹੋਣਾ ਚਾਹੀਦਾ ਵਾ। ਜਿਹੜਾ ਵੀ ਹਿੱਟ ਮਾਰ ਜਾਏਗਾ, ਉਹਨੂੰ 5100 ਰੁਪਿਆ ਇਨਾਮ ਦਿੱਤਾ ਜਾਏਗਾ ਜੀ। ਭਾਈ, 3 ਦਿਨਾਂ ਵਾਲੀ ਜਿਹੜੀ ਸ਼ੀਲਡ ਉੱਡਣੀ ਆ ਨਾ ਡੱਕ ਬਾਏ ਡੱਕ, ਉਹਦੇ ਵਿੱਚ 5100 ਰੁਪਿਆ ਇਨਾਮ ਹੋਏਗਾ। ਸਾਰੇ ਵੀਰਾਂ ਦਾ ਸਹਿਯੋਗ ਹੈਗਾ ਜੀ। ਵੀਡੀਓ ਬਣੀ ਆ, ਚੱਲਦੀ ਵੀਡੀਓ ਦੇ ਵਿੱਚ ਹੀ ਇਹ ਇਨਾਮ ਅਸੀਂ ਅਨਾਉਂਸ ਕੀਤੇ ਹੋਏ ਆ, ਠੀਕ ਹੈ ਜੀ। ਇੱਥੇ ਅੱਜ ਆਪਾਂ ਲਕਸ਼ਮਣ ਵੀਰ ਜੀ ਨਾਲ ਜਿਹੜੀ ਆ ਸ਼ੀਲਡ ਕਰਵਾਈ ਸੀ, ਉੱਥੇ ਇਨਾਮ ਵੰਡ ਸਮਾਰੋਹ ਹੈਗਾ ਸੀ। ਉੱਥੇ ਬੈਠੇ ਬਿਠਾਏ ਜੀ। ਅਸੀਂ ਪੁਰਾਣੀਆਂ ਨਸਲਾਂ ਨੂੰ ਅੱਗੇ ਲਿਆਉਣ ਨੂੰ ਉਪਰਾਲਾ ਇੱਕ ਸ਼ੁਰੂ ਕੀਤਾ, ਉੱਥੋਂ ਹੀ ਜਿਹੜਾ ਵਾ ਇਹ ਕੰਮ ਤੁਰਿਆ ਜੋ, ਠੀਕ ਹੈ ਜੀ। 1100 ਰੁਪਏ ਤੋਂ ਸ਼ੁਰੂਆਤ ਹੋਈ ਹੈ ਜੀ ਮਾਣੇ ਉਸਤਾਦ ਜੀ ਨਾਲ ਵੱਲੋਂ, ਤੇ 1100 ਤੋਂ ਵੱਧਦੀ ਵੱਧਦੀ 500 ਵਾਧਾ ਇੱਧਰ, 500 ਇੱਧਰ, 500 Kawar batth ਵੱਲੋਂ, 500 ਹੀ ਜੀ ਆਪਣੇ ਵਿੱਕੀ ਉਸਤਾਦ ਜੀ ਨਾਲੋਂ, 500 ਲਕਸ਼ਮਣ ਵੀਰ ਜੀ ਨਾਲ ਵੱਲੋਂ, 500 ਆਪਣੇ ਸ਼ਿੰਦੇ ਉਸਤਾਦ ਜੀ ਨਾਲ ਵੱਲੋਂ, ਠੀਕ ਹੈ ਜੀ। ਇੱਧਰ 500 ਆ ਵੀਰ ਜੀ ਆਪਣੇ ਤੇ 500 ਇਹਨਾਂ ਦੇ ਸ਼ਾਗਿਰਦ ਵੱਲੋਂ, 5100 ਰੁਪਿਆ ਹੋ ਗਿਆ ਜੀ ਟੋਟਲ। ਇੱਕ ਦਿਨ ਹਿੱਟ ਮਾਰਨੀ ਆ ਜੀ ਕਬੂਤਰ ਨੇ, ਹਰਾ ਹੋਵੇ ਚਾਹੇ ਚੀਨਾ ਹੋਵੇ, ਠੀਕ ਹੈ ਜੀ।
ਪੁਰਾਣੀ ਨਸਲਾਂ ਗਾਂਹ।
ਪੁਰਾਣੀਆਂ ਨਸਲਾਂ ਨੂੰ ਅੱਗੇ ਲਿਆਓ ਵੀਰ ਜੀ, ਇਸ ਕਰਕੇ ਅਸੀਂ ਇਹ ਉਪਰਾਲਾ ਕੀਤਾ ਵਾ, ਠੀਕ ਹੈ ਜੀ। ਬਾਕੀ ਹਾਂਜੀ ਮਾਣੇ ਭਾਈ, ਦੌਰ ਜਿਹੜਾ ਵਾ ਪੁਰਾਣਾ, ਕੋਈ ਯਾਦਾਸ਼ਤ ਕੋਈ ਸਾਨੂੰ ਕੋਈ ਤਾਜ਼ੀ ਕਰਾ ਦਿਓ, ਕੋਈ ਪੁਰਾਣੀ ਬਾਜੀ ਬੂਜੀ ਦਾ ਜ਼ਿਕਰ। ਸ਼ੌਂਕ ਕਿੱਦਾਂ ਪਿਆ ਸਾਜੀ ਸੱਚੋ?
ਛੋਟੇ ਜਿਹੇ ਹੁੰਦੇ ਆ, ਗੁੱਡੀਆਂ ਪਤੰਗਾਂ ਉਡਾਉਂਦੇ ਹੁੰਦੇ ਆ।
ਹਾਂਜੀ।
ਸਕੂਲ ਜਾਣਾ ਨਹੀਂ, ਬਸ ਕਬੂਤਰ ਉਡਾਈ ਜਾਣੇ।
ਅੱਛਾ ਜੀ। ਅੱਛਾ ਜੀ।
ਬਸ
ਉੱਥੋਂ ਸ਼ੌਂਕ ਪੈ ਗਿਆ, ਠੀਕ ਹੈ।
7-8 ਸਾਲ ਕੀਤੀ ਕਬੂਤਰਬਾਜ਼ੀ, ਫਿਰ ਬਾਹਰ ਚਲੇ ਗਏ।
ਅੱਛਾ ਜੀ।
ਬਾਹਰੋਂ ਆਣ ਕੇ ਫੇਰ ਰੱਖ ਲਏ।
ਫੇਰ ਰੱਖ ਲਏ।
ਤੈਨੂੰ ਕਹਿ ਤਾ ਕਿ ਕਬੂਤਰ ਆਣਗੇ ਫੇਰ ਆਣਾ ਮੈਂ।
ਠੀਕ ਹੈ ਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ। ਲੋ ਜੀ, ਜਿਹੜੇ ਵੀਰਾਂ ਦੀ ਵੀ ਖੁਆਇਸ਼ ਹੈਗੀ ਸੀ ਮਾਣੇ ਸਾਹਿਬ ਜੀ ਬੈਲਜੀਅਮ ਵਾਲੇ, ਤੇ ਉਹਨਾਂ ਦੀ ਛੱਤ ਤੇ ਵੀ ਤੁਹਾਨੂੰ ਟਾਈਮ ਆ ਬਾਜ਼ੀਆਂ ਥੋੜ੍ਹੀਆਂ ਲੰਘ ਲੈਣ ਦਿਓ ਜੀ, ਕਿਉਂਕਿ ਸਾਡੀ ਆਦਤ ਹੈਗੀ ਆ ਤੇ ਉਹ ਚਾਹੇ ਸਾਡੀ ਆਦਤ ਸੁਣ ਲਓ ਤੁਸੀਂ ਜਾਂ ਅਖਤਿਆਰ ਵਰਤਦੇ ਅਸੀਂ। ਜਿੰਨਾ ਵੀ ਛੱਤਾਂ ਤੋਂ ਬਾਜ਼ੀਆਂ ਉੱਡਦੀਆਂ ਵਾ ਜਾਂ ਕੱਪਾਂ 'ਚ ਐਂਟਰੀਆਂ, ਅਸੀਂ ਉਹਨਾਂ ਦੀ ਛੱਤ ਤੇ ਨਹੀਂ ਜਾ ਰਹੇ ਜੀ। ਪਤਾ ਕਿਉਂ? ਬਾਈ ਚਾਂਸ ਸਾਡੇ ਹੱਥਾਂ ਨਾਲ, ਕੱਪੜਿਆਂ ਨਾਲ ਕੋਈ ਵਾਰਿਸ ਚਲ ਗਿਆ ਤੇ ਅਸੀਂ ਨਹੀਂ ਚਾਹੁੰਦੇ ਕਿਸੇ ਦੀ ਗੇਮ ਖਰਾਬ ਹੋਵੇ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਵਾ ਤੁਹਾਨੂੰ ਸ਼ੌਂਕ ਕਰਾਇਆ ਜਾਏਗਾ, ਜਿੰਨੀ ਦੇਰ ਤੱਕ ਮਾਣੇ ਸਾਹਿਬ ਜੀ ਹੁਣੀ ਇੱਥੇ ਗਏ ਆ। ਕਿੰਨੀ ਦੇਰ ਹੈਗੇ ਸਾਈ ਤੁਸੀਂ?
ਮੈਂ 2 ਤਰੀਕ ਨੂੰ ਚਲੇ ਜਾਣਾ।
2 ਤਰੀਕ ਨੂੰ ਚੱਲ ਜਾਣਾ। ਚਲੋ ਜੀ, ਫਿਰ ਵੀ 2 ਤਰੀਕ ਤੋਂ ਪਹਿਲਾਂ ਆਪਾਂ ਟਾਈਮ ਲਵਾਂਗੇ ਉਸਤਾਦ ਜੀ ਨਾਲ ਕੋਲੋਂ, ਠੀਕ ਹੈ ਜੀ। ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਤੇ ਸਭ ਦੀ ਹਾਜ਼ਰੀ ਦੇ ਵਿੱਚ ਜੀ 5100 ਰੁਪਿਆ ਇਨਾਮ ਪਹੁੰਚ ਗਿਆ ਜੋ ਜੀ ਹਿੱਟ ਪਰਵਾਜ਼ ਨੂੰ, ਠੀਕ ਹੈ ਜੀ। ਚੀਨਾ ਪਰ ਤੇ ਹਰਾ ਪਰ ਹੋਣਾ ਚਾਹੀਦਾ ਜੋ, ਠੀਕ ਹੈ ਜੀ। ਧੰਨਵਾਦ ਜੀ ਸਾਰੇ ਵੀਰਾਂ ਦਾ।